ਚੱਲ ਅੰਦਰ ਲਾਓ ਗੋਡਾ ਨਾਲ, ਮੈਂ ਗੋਡਾ ਦਾ ਗੋਡਾ ਦਾ ਕਰੋ ਇਕੱਠਾ ਲਾਗੇ ਨਾਲ।
ਹਾਂਜੀ।
ਚੱਲ ਬੈਠ ਪੈਰਾਂ ਪਰ ਉੱਤੇ ਬੈਠਦਾ ਮੈਂ ਐਵੇਂ।
ਪੈਰਾਂ ਭਾਰ ਨਹੀਂ ਪਿਆ ਹੁੰਦਾ।
ਬਹਿ ਜਾ ਬਹਿ ਜਾ ਬਹਿ ਜਾ, ਬੇਫਿਕਰ ਹੋ ਕੇ ਬਹਿ ਜਾ। ਹੁਣ ਤਾਂ ਇੱਥੇ ਹੱਲ ਹੋ ਜੂ। ਤੁਸੀਂ ਦੇਖਿਆ ਲੱਤ ਡੇਢ ਇੰਚ ਛੋਟੀ ਸੀ, ਉਹ ਲੱਤ ਬਰਾਬਰ ਕਰਕੇ ਚੂਲੇ ਦਾ ਗੈਪ ਜਿਹੜਾ ਪੂਰਾ ਕਰ ਦਿੱਤਾ, ਇਹ ਠੀਕ ਹੋ ਗਿਆ ਮਰੀਜ਼। ਲੱਕ ਤੋਂ ਤਾਂ ਲਗਭਗ ਸੱਤਰ ਪਰਸੈਂਟ ਠੀਕ ਹੋ ਗਿਆ ਮੇਰੇ ਅਕੋਰਡਿੰਗ, ਗੋਡਾ ਪੰਜਾਹ ਸੱਠ ਪਰਸੈਂਟ ਠੀਕ ਹੋਇਆ। ਤੇ ਗੋਡਾ ਹਲਕਾ ਹੋ ਗਿਆ। ਗੋਡਾ ਇੱਦਾਂ ਮੋੜੋ, ਇੱਦਾਂ ਮੋੜੋ ਗੋਡਾ।
ਵੀਹ ਸਾਲ ਹੋ ਗਏ ਜੀ।
ਵੀਹ ਸਾਲ ਪੁਰਾਣਾ ਮਰੀਜ਼ ਹੈ ਤੇ ਮਤਲਬ ਐਟ ਏ ਟਾਈਮ ਤੇ ਠੀਕ ਨਹੀਂ ਸਾਰਾ ਕੁਝ ਹੋਣਾ, ਤੇ ਥੋੜ੍ਹਾ ਜਿਹਾ ਟਾਈਮ ਲੱਗੂਗਾ, ਦੋ ਢਾਈ ਮਹੀਨੇ ਦਵਾਈ ਲਓ ਤੇ ਬਿਲਕੁਲ ਓਕੇ ਹੋ ਜਾਊਗਾ।
ਹਾਂਜੀ,
ਜਾਣੀ ਕਿ ਜਿੱਦਣ ਅਸੀਂ ਲੁਧਿਆਣੇ ਗਏ ਸੀ, ਇੱਥੇ ਕੋਈ ਪਿੰਡ ਲੰਮੇ ਸਾਡਾ, ਤੇ ਪਹਿਲੇ ਦਿਨ ਹੀ ਲੱਕ ਠੀਕ ਹੋ ਗਿਆ ਸੀ। ਲੱਕ ਦੀ ਕੋਈ ਪ੍ਰੋਬਲਮ ਨਹੀਂ, ਸਿਰਫ ਸਾਨੂੰ ਗੋਡਿਆਂ ਦੀ ਪ੍ਰੋਬਲਮ ਹੈ। ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ।
ਪਹਿਲਾਂ ਲੱਕ ਦੀ ਦਵਾਈ ਲੈ ਕੇ
ਲੱਕ ਦੇ ਤੇ ਗੋਡਿਆਂ ਦੋਨੇ ਲੈ ਗਏ ਸੀ, ਲੱਕ ਉਸੇ ਟਾਈਮ ਠੀਕ ਬਿਲਕੁਲ ਹੋ ਗਿਆ ਸੀ, ਲੱਕ ਦੀ ਨਹੀਂ ਮੁੜ ਕੇ ਪ੍ਰੋਬਲਮ ਆਈ।
ਲੱਕ ਤੇ ਗੋਡਿਆਂ ਦਾ ਪੇਸ਼ੈਂਟ ਸੀ। ਕਿੰਨੀ ਦੇਰ ਦੀ ਪ੍ਰੋਬਲਮ ਸੀ ਤੁਹਾਨੂੰ?
ਮੇਰੇ ਹੋ ਗਏ ਸਤਾਰਾਂ ਅਠਾਰਾਂ ਸਾਲ।
ਸਤਾਰਾਂ ਅਠਾਰਾਂ ਸਾਲ ਪੁਰਾਣੀ। ਲੱਕ ਤੇ ਇਹਨਾਂ ਦਾ ਪਹਿਲੀ ਵਾਰੀ ਉਹ ਲਗਭਗ ਮੈਂ ਫਿੱਟ ਕਰ ਦਿੱਤਾ ਸੀ। ਇਹਨਾਂ ਨੇ ਇੱਕ ਮਹੀਨਾ ਦਵਾਈ ਲਈ ਹੈ, ਲੱਕ ਹੰਡਰਡ ਪਰਸੈਂਟ ਠੀਕ ਹੈ। ਗੋਡੇ ਜਿਹੜੇ ਆ ਉਹ ਮੇਰੇ ਅਕੋਰਡਿੰਗ ਪੈਂਹਠ ਸੱਤਰ ਪਰਸੈਂਟ ਠੀਕ ਨੇ। ਕਿਉਂ ਜੀ?
ਹਾਂਜੀ ਹਾਂ,
ਪੈਂਹਠ ਸੱਤਰ ਪਰਸੈਂਟ ਠੀਕ ਹੋ ਗਏ।
ਇੰਨਾ ਕੁ ਹੋ ਗਿਆ।
ਹਾਂਜੀ। ਤਿੰਨ ਮਹੀਨਿਆਂ ਤੋਂ ਸੀ ਲੱਤ ਜਮਾ ਭਾਰ ਨਹੀਂ ਚੱਲਦੀ, ਦਰਦ ਹੁੰਦਾ ਸੀ,
ਬਿਲਕੁਲ ਦਰਦ ਆਹ ਦਰਦ ਹੁੰਦਾ ਚੂਲਾ।
ਤੇ ਹੁਣ ਦਰਦ ਹਟ ਗਿਆ
ਫਿਫਟੀ ਪਰਸੈਂਟ।
ਪੰਜਾਹ ਪਰਸੈਂਟ, ਤੇ ਇਹ ਪੰਜਾਹ ਪਰਸੈਂਟ ਠੀਕ ਹੋ ਗਏ।
ਜੀ।
ਇੰਨੀ ਠੰਡ ਦੇ ਵਿੱਚ ਇੰਨਾ ਕੁ ਬੰਦਾ ਠੀਕ ਹੋ ਜੇ, ਇੰਨੇ ਦਿਨਾਂ 'ਚ ਅਸੀਂ ਫਿਰ ਠੀਕ ਹੀ ਆ, ਕਿਉਂਕਿ ਠੰਡ ਪਿੱਛੇ ਹੱਡ ਜਮਾਊ ਠੰਡ ਸੀ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅਸੀਂ ਖੜੇ ਹਾਂ ਬੇਗੋਵਾਲ, ਜਿੱਥੇ ਕਿ Sri Chand desi Dawakhana ਹੈ, ਜਿਹੜੇ ਕਿ ਬਿਨਾਂ ਖਿੱਚ ਪਾਏ, ਬਿਨਾਂ ਪੱਟੀ ਲਾਏ ਤੇ ਬਿਨਾਂ ਕਿਸੇ ਆਪਰੇਸ਼ਨ ਤੋਂ ਗੋਡੇ ਗਿੱਟਿਆਂ ਦਾ ਤੇ ਹੋਰ ਵੀ ਕਈ ਬਿਮਾਰੀਆਂ ਦਾ ਇਲਾਜ ਕਰਦੇ ਨੇ। ਆਓ ਤੁਹਾਡੀ ਉਹਨਾਂ ਦੇ ਨਾਲ ਗੱਲਬਾਤ ਕਰਾਉਂਦੇ ਹਾਂ ਵੈਦ ਜਸਵੰਤ ਸਿੰਘ ਜੀ ਨਾਲ। ਜਸਵੰਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ D five ਦੀ ਟੀਮ ਦਾ ਤੇ ਦੇਖ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਚੱਲ ਛੱਡ ਦੇ,
ਘੁੰਮ ਘੁੰਮ ਕੇ ਹਾਰ ਹੋ ਗਈ, ਆਰਾਮ ਨਹੀਂ ਹੁੰਦਾ ਕਿਤੇ।
ਚਲ ਚੱਲ ਅੰਦਰ, ਇੱਕ ਮਿੰਟ, ਚਲੋ ਅੰਦਰ ਚਲੋ, ਲਾਓ ਗੋਡਾ ਨਾਲ, ਮੈਂ ਗੋਡਾ ਦਾ ਗੋਡਾ ਦਾ ਕਰੋ ਇਕੱਠਾ ਲਾਗੇ ਨਾਲ।
ਹਾਂਜੀ।
ਚੱਲ ਬੈਠ ਪੈਰਾਂ ਪਰ ਉੱਤੇ ਬੈਠਦਾ ਮੈਂ ਐਵੇਂ ਬਹਾਨੇ ਨਾ ਕਰ, ਪੈਰਾਂ ਪਰ ਬੈਠ।
ਪੈਰਾਂ ਭਾਰ ਨਹੀਂ ਪਿਆ ਹੁੰਦਾ।
ਫਟਾਫਟ ਤੋਰੀ ਜਾਓ ਯਾਰ ਤੁਸੀਂ। ਬਾਈ ਜੀ, ਜੇ ਤੁਹਾਨੂੰ ਟਾਈਮ ਲੱਗਦਾ ਦੋ ਮਿੰਟ ਉੱਧਰ ਹੋ ਕੇ ਬਹਿ ਜਾਓ। ਹਾਂਜੀ, ਓਕੇ,
ਸਰ, ਇਹਨਾਂ ਦੀ ਦਵਾਈ ਕੀ ਪੈਕ ਕਰਨੀ ਦੱਸੋ?
ਢਿੱਲੀ ਸੈਂਟਰ ਲਾ।
ਇਹਨਾਂ ਦੀ ਗੋਡੇ ਵੀ ਤੇ ਡਿੱਕੀ ਦੋਨੋਂ ਗੋਲੀ।
ਦੋਨੋਂ ਗੋਲੀਆਂ ਦੇ ਦੇ ਨਾਲ ਅੱਠ ਐਮ ਐਲ ਦੇ। ਓਕੇ, ਚਲੋ ਜੀ, ਚਲੋ ਬੈਠ ਕੇ ਦਿਖਾਓ।
ਚਲੋ ਬੈਠੋ ਪੈਰਾਂ ਪਰ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਉਹ ਥੱਲੇ ਹੋ ਕੇ ਬਹਿ ਜਾ, ਥੱਲੇ ਹੋ ਕੇ ਬਹਿ ਜਾ ਬੇਬੇ, ਬਹਿ ਜਾ, ਬਹਿ ਜਾ, ਬਹਿ ਜਾ, ਬੇਫਿਕਰ ਹੋ ਕੇ ਬਹਿ ਜਾ। ਹੁਣ ਤਾਂ ਇੱਥੇ ਹੱਲ ਹੋ ਜੂ। ਚਲੋ ਤੁਰ ਕੇ ਦਿਖਾਓ, ਚਲੋ ਤੁਰ ਕੇ ਆਓ। ਹੋ ਗਏ ਹਲਕੇ? ਲੱਕ ਹਲਕਾ ਹੋ ਗਿਆ?
ਹੋਇਆ।
ਕਿੰਨੇ ਪਰਸੈਂਟ? ਅੱਧਾ।
ਥੋੜਾ, ਹਾਂਜੀ, ਹੋ ਗਿਆ ਹਲਕਾ।
ਚਲੋ ਤੁਰ ਕੇ ਆਓ ਪਹਿਲਾਂ, ਗੇੜਾ ਦੇ ਕੇ।
ਹੋਇਆ ਜੀ।
ਹੋ ਗਿਆ?
ਹਾਂਜੀ ਹਾਂਜੀ ਹੋਇਆ।
ਲੱਕ ਹਲਕਾ ਹੋ ਗਿਆ?
ਹਾਂਜੀ।
ਏਦਾਂ ਪੈਰ ਖੋਲੋ, ਕੰਨੇ ਪੈਰੀਂ ਹੱਥ ਲਾਓ ਮੁੜ ਕੇ, ਪੈਰ ਖੋਲ ਕੇ, ਪੈਰ ਖੋਲ ਕੇ। ਹਾਂ, ਹੋ ਗਿਆ? ਕੋਈ ਅੜਦਾ ਤਾਂ ਨਹੀਂ? ਓਕੇ। ਇਹ ਜਿਹੜਾ ਮਰੀਜ਼ ਆ ਭੰਗੂ, ਇਹਨਾਂ ਦੀ ਤੁਸੀਂ ਦੇਖਿਆ ਲੱਤ ਡੇਢ ਇੰਚ ਛੋਟੀ ਸੀ, ਉਹ ਲੱਤ ਬਰਾਬਰ ਕਰਕੇ ਚੂਲੇ ਦਾ ਗੈਪ ਜਿਹੜਾ ਪੂਰਾ ਕਰ ਦਿੱਤਾ, ਇਹ ਠੀਕ ਹੋ ਗਿਆ ਮਰੀਜ਼।
ਉਹ ਤੇਲ ਚੱਕ ਦੇ
ਲੱਕ ਤੋਂ ਤਾਂ ਲਗਭਗ ਸੱਤਰ ਪਰਸੈਂਟ ਠੀਕ ਹੋ ਗਿਆ ਮੇਰੇ ਅਕੋਰਡਿੰਗ, ਗੋਡਾ ਪੰਜਾਹ ਸੱਠ ਪਰਸੈਂਟ ਠੀਕ ਹੋਇਆ। ਤੇ ਗੋਡਾ ਹਲਕਾ ਹੋ ਗਿਆ?
ਮੈਨੂੰ ਬੈਠੇ ਨੂੰ ਸਾਹਿਬ ਬਹੁਤ ਵੀਹ ਸਾਲ ਹੋ ਗਏ ਜੀ।
ਗੋਡਾ ਇੱਦਾਂ ਮੋੜੋ, ਇੱਦਾਂ ਮੋੜੋ ਗੋਡਾ। ਵੀਹ ਸਾਲ ਪੁਰਾਣਾ ਮਰੀਜ਼ ਹੈ ਤੇ ਮਤਲਬ ਐਟ ਏ ਟਾਈਮ ਤੇ ਠੀਕ ਨਹੀਂ ਸਾਰਾ ਕੁਝ ਹੁਣ, ਤੇ ਥੋੜ੍ਹਾ ਜਿਹਾ ਟਾਈਮ ਲੱਗੂਗਾ, ਦੋ ਢਾਈ ਮਹੀਨੇ ਦਵਾਈ ਲਓ ਤੇ ਬਿਲਕੁਲ ਓਕੇ ਹੋ ਜਾਊਗਾ।
ਠੀਕ।
ਪੰਜਾਹ ਸੱਠ ਪਰਸੈਂਟ ਠੀਕ ਹੋ ਗਿਆ ਗੋਡਾ।
ਹਾਂਜੀ
ਕਰੋ ਗੋਡਾ ਮੋੜੋ, ਮੁੜਦਾ ਨਾਲ ਲੱਗ ਗਿਆ।
ਹਾਂਜੀ ਮੁੜ। ਹੂੰ, ਹਾਂਜੀ, ਲੱਗਦਾ ਲੱਗਦਾ।
ਚਲੋ ਠੀਕ ਹੈ, ਪ੍ਰਮਾਤਮਾ ਭਲੀ ਕਰੂਗਾ। ਬਾਬੇ ਨਾਨਕ ਵਾਲੇ ਪਾਸੇ ਆ ਜਾਓ, ਐਵੇਂ ਸੌਂ ਕੇ ਵਕਤ ਨਾ ਗੁਜ਼ਾਰਿਆ ਕਰੋ, ਬਾਬੇ ਨਾਨਕ ਦਾ ਨਾਮ ਲਿਆ ਕਰੋ।
ਹਾਂਜੀ।
ਜਾਣੀ ਕਿ ਜਿੱਦਣ ਅਸੀਂ ਲੁਧਿਆਣੇ ਗਏ ਸੀ, ਇੱਥੇ ਕੋਈ ਬ- ਪਿੰਡ ਲੰਮੇ ਸਾਡਾ, ਤੇ ਪਹਿਲੇ ਦਿਨ ਹੀ ਲੱਕ ਠੀਕ ਹੋ ਗਿਆ ਸੀ। ਲੱਕ ਦੀ ਕੋਈ ਪ੍ਰੋਬਲਮ ਨਹੀਂ, ਸਿਰਫ ਸਾਨੂੰ ਗੋਡਿਆਂ ਦੀ ਪ੍ਰੋਬਲਮ ਹੈ। ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ।
ਪਹਿਲਾਂ ਲੱਕ ਦੀ ਦਵਾਈ ਲੈ ਕੇ
ਲੱਕ ਦੇ ਤੇ ਗੋਡਿਆਂ ਦੋਨੇ ਲੈ ਗਏ ਸੀ, ਲੱਕ ਉਸੇ ਟਾਈਮ ਠੀਕ ਬਿਲਕੁਲ ਹੋ ਗਿਆ ਸੀ, ਲੱਕ ਦੀ ਨਹੀਂ ਮੁੜ ਕੇ ਪ੍ਰੋਬਲਮ ਆਈ। ਹੁ- ਹੁਣ ਸਿਰਫ ਸਾਡੀ ਪ੍ਰੋਬਲਮ ਗੋਡਿਆਂ ਦੀ ਰਹਿ ਗਈ, ਪਰਮਾਤਮਾ ਉਹ ਵੀ ਠੀਕ ਕਰੇਗਾ। ਅੱਧੀ ਬਿਮਾਰੀ ਤੇ ਉੱਦਾਂ ਹੀ ਢਾਹ ਦਿੰਦੇ ਹਿਸਾਬ ਹਿਸਾਬ ਕੇ।
ਥੱਲੇ ਰੱਖੋ ਜੀ। ਤੇ ਪਹਿਲਾਂ ਵੀ ਆਏ ਨਹੀਂ ਆਪਣੇ ਕੋਲ?
ਹਾਂ, ਇਹਨਾਂ ਨੇ ਇੱਕ ਮਹੀਨੇ ਦਵਾਈ ਲਈ ਹੈ, ਮਹੀਨੇ ਦੇ ਵਿੱਚ ਲੱਕ ਤੇ ਗੋਡੇ, ਲੱਕ ਦਾ ਬਿਲਕੁਲ ਹੰਡਰਡ ਹੋ ਗਿਆ
ਜੀ
ਰਾਈਟ ਵੀ ਹੋ ਗਿਆ ਸੀ।
ਤੇ ਲੱਕ ਤੇ ਹੰਡਰਡ ਪਰਸੈਂਟ ਠੀਕ ਹੋ ਗਿਆ। ਗੋਡੇ ਜਿਹੜੇ ਆ ਉਹ ਕਹਿ ਲਓ ਵੀ ਸੱਠ ਪੈਂਹਠ ਪਰਸੈਂਟ, ਤੇ ਹੁਣ ਇਹਨਾਂ ਨੂੰ ਡੇਢ ਕੁ ਮਹੀਨੇ ਦਵਾਈ ਦੇਵਾਂ ਇਕੱਠੇ, ਇਟਲੀ ਤੋਂ ਆਏ ਆ, ਬਸ ਜਾਣਗੇ।
ਜੀ। ਜੀ।
ਆ ਹੁਣ ਤੁਹਾਡੇ ਸਾਹਮਣੇ ਤੋਰ ਕੇ ਦੇਖਣਾ, ਪੈਰਾਂ ਪਰ ਬਿਠਾ ਕੇ ਦੇਖਾਂਗੇ।
ਸਾਢੇ ਸੱਤ ਵਜੇ ਇੱਕ ਰੋਟੀ ਖਾ ਕੇ ਅੱਠ ਵਜੇ ਆ ਗੋਲੀ ਲੈਣੀ, ਠੀਕ ਹੈ?
ਪਿੱਛੇ
ਨੌ ਵਜੇ ਆ ਗੋਲੀ ਲੈਣੀ, ਏਦਾਂ ਹੀ ਦੁਪਹਿਰੇ,
ਬਾਕੀ ਕੋਈ ਨਹੀਂ, ਹੁਣ ਗੋਡਿਆਂ ਦੀ ਪ੍ਰੋਬਲਮ ਬਸ।
ਚਿੰਤਾ ਨਾ ਕਰੋ, ਗੋਡਾ ਵੀ ਕਾਫੀ ਹੱਦ ਤੱਕ ਠੀਕ ਹੈ।
ਏਦਾਂ ਹੀ ਸ਼ਾਮ ਨੂੰ, ਘੰਟੇ ਦਾ ਫਰਕ ਪਾ ਆ ਜਿਹੜਾ ਕੈਪਸੂਲ ਹੈ।
ਚਲੋ
ਜਿਹੜੀ ਸੋ- ਸੋਜੂ ਨਾ ਸੋਜੂ ਨਹੀਂ ਜਾਂਦੀ।
ਕੋਈ ਨਹੀਂ, ਹਟ ਜਾ। ਇੰਨੀ ਠੰਡ ਦੇ ਵਿੱਚ ਤਾਂ ਆਮ ਬੰਦਾ ਸਿੱਧਾ ਵੀ ਜਾਮ ਹੋਈ ਜਾਂਦਾ, ਚੰਗਾ ਭਲਾ ਵੀ ਜਾਮ ਹੋਈ ਜਾਂਦਾ।
ਹਾਂਜੀ, ਇਹ
ਇਹ ਵੀ
ਇੱਕ ਆ ਮੈਡੀਕਲ ਸਟੋਰ ਤੋਂ ਅੰਕਲ ਦੀ ਦਵਾਈ ਮਿਲਣੀ।
ਪਾ ਲੈ, ਪਾ ਲੈ, ਚਲੋ ਪਹਿਲਾਂ ਬਾਹਰ ਚੱਲ ਅੰਦਰ।
ਜਿਹੜਾ ਇਹਨਾਂ ਦਾ ਇੰਡੀਆ ਇਸ ਸਾਲ ਵਧੀਆ ਹੋਇਆ।
ਓਕੇ ਚਲੋ, ਐਵੇਂ ਗੋਡਾ ਮਾੜ ਜੇ ਤਾਂ ਮੜਕ ਗਿਆ। ਕਰੋ ਇਕੱਠਾ ਗੋਡਾ, ਕਰੋ ਇਕੱਠਾ, ਨਾਲ ਲਾਓ।
ਨਾਲ ਲਾਓ।
ਲੱਗ ਗਿਆ, ਉਹ ਵੀ ਹੋ ਜਾਊਗਾ।
ਇਹ ਤਾਂ ਇਕੱਠਾ ਹੋ ਜਾਂਦਾ ਆ ਨਹੀਂ ਹੁੰਦਾ।
ਇਹ ਵੀ ਕਰ ਦਿੰਦੇ ਆ।
ਉਹ ਪੇਕਿਆਂ ਵਾਲੇ ਪਾਸੇ ਜ਼ਿਆਦਾ ਜਾਂਦਾ ਹੋਣਾ ਤਾਂ ਨਹੀਂ ਹੁੰਦਾ ਹੈ।
ਪੇਕਿਆਂ ਵਾਲੇ ਪਾਸੇ ਨਾ ਜਾਣ ਦਿਓ, ਸਹੁਰੇ ਵਾਲੇ ਪਾਸੇ ਰਹਿਣ ਦਿਓ।
ਮੈਂ ਕਿਹਾ ਉਹ ਮੈਂ ਕਿਹਾ ਉਹ ਤਾਂ ਜਾਂਦਾ ਤਾਂ ਹੁੰਦਾ ਹੈ, ਮੈਂ ਤਾਂ ਇਹ ਗੱਲ ਕਹੀ ਹੈ।
ਨਹੀਂ, ਮੈਂ ਸਹੁਰੇ ਵਾਲੇ ਪਾਸੇ ਰਹਿਣ ਦਿਓ, ਪੇਕਿਆਂ ਨੂੰ ਨਾ ਜਾਣ ਦਿਓ।
ਚਲੋ
ਹੁਣ ਪੇਕਿਆਂ ਦਾ ਕੀ ਕਰਨਾ?
ਮਾਂ ਪਿਓ ਚੱਲ ਗਏ ਨੇ।
ਓਕੇ, ਚਲੋ ਢਿੱਲੀ ਛੱਡ ਦਿਓ।
ਅਕੜਾਓ ਨਾ ਹੀ, ਢਿੱਲੀ ਛੱਡ ਦੋ ਲੱਤ।
ਓਕੇ ਛੱਡ ਦੇ ਪੁੱਤ, ਢਿੱਲੀ ਛੱਡ ਦੇ। ਓਕੇ ਚਲੋ, ਮੰਗਾ ਲਈ,
ਇਹਦਾ ਫਰਕ ਥੋੜਾ ਜਿਹਾ ਹੈਗਾ। ਹਾਏ ਹੈਗੇ ਤੇ ਹੁਣ ਤੇ ਮੈਂ ਥੱਲੇ
ਕੋਈ ਨਹੀਂ, ਹਟ ਜੂਗਾ ਵੀ। ਥੋੜਾ ਜਿਹਾ ਦਵਾਈ ਲਾਉਂਗੇ ਹੋ ਜਾਣਾ ਠੀਕ।
ਠੀਕ ਹੈ।
ਪਰਚੀ ਦਿਖਾ ਦੇ ਬਸ।
ਲਓ ਜੀ, ਇਹ ਮਰੀਜ਼ ਸੀਗੇ ਜਿਹੜੇ ਗੋਡਿਆਂ ਦੀ ਜਿਹੜੇ ਇਹਨਾਂ ਦੀ ਪ੍ਰੋਬਲਮ ਸੀਗੀ, ਲੱਕ ਦੀ ਸੀਗੀ ਪਹਿਲਾਂ, ਉਹ ਉਹ ਠੀਕ ਕਰਕੇ ਤੋਰਤੀ ਇਹਨਾਂ ਨੇ, ਤਾਂ ਹੁਣ ਗੋਡਿਆਂ ਦੀ ਆ। ਤਾਂ ਇੱਕ ਮਹੀਨੇ ਇਹਨਾਂ ਨੇ ਦਵਾਈ ਖਾਧੀ ਆ, ਉਹ ਵੀ ਕਹਿੰਦੇ ਥੋੜ੍ਹਾ ਜਿਹਾ ਫਰਕ ਪੈ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਉਹ ਵੀ ਠੀਕ ਹੋ ਜਾਊਗਾ।
ਲੱਕ ਤੇ ਗੋਡਿਆਂ ਦਾ ਪੇਸ਼ੈਂਟ ਸੀ। ਕਿੰਨੀ ਦੇਰ ਦੀ ਪ੍ਰੋਬਲਮ ਸੀ ਤੁਹਾਨੂੰ?
ਮੇਰੇ ਹੋ ਗਏ ਸਤਾਰਾਂ ਅਠਾਰਾਂ ਸਾਲ।
ਸਤਾਰਾਂ ਅਠਾਰਾਂ ਸਾਲ ਪੁਰਾਣੀ। ਲੱਕ ਤੇ ਇਹਨਾਂ ਦਾ ਪਹਿਲੀ ਵਾਰੀ ਉਹ ਲਗਭਗ ਮੈਂ ਫਿੱਟ ਕਰ ਦਿੱਤਾ ਸੀ। ਇਹਨਾਂ ਨੇ ਇੱਕ ਮਹੀਨਾ ਦਵਾਈ ਲਈ ਹੈ, ਲੱਕ ਹੰਡਰਡ ਪਰਸੈਂਟ ਠੀਕ ਹੈ। ਗੋਡੇ ਜਿਹੜੇ ਆ ਉਹ ਮੇਰੇ ਅਕੋਰਡਿੰਗ ਪੈਂਹਠ ਸੱਤਰ ਪਰਸੈਂਟ ਠੀਕ ਨੇ। ਕਿਉਂ ਜੀ, ਪੈਂਹਠ ਸੱਤਰ ਪਰਸੈਂਟ ਠੀਕ ਹੋ ਗਈ?
ਹਾਂਜੀ ਹਾਂ, ਇੰਨਾ ਕੁ ਹੋ ਗਿਆ।
ਹਾਂਜੀ, ਤੇ ਅਜੇ ਮਹੀਨਾ ਇੱਕ ਦਵਾਈ ਲਈ ਆ। ਮੈਂ ਇਹਨਾਂ ਨੂੰ ਢਾਈ ਤਿੰਨ ਮਹੀਨੇ ਦਵਾਈ ਨੂੰ ਕਿਹਾ ਸੀ, ਹੁਣ ਅੱਜ ਇਟਲੀ ਤੋਂ ਆਇਆ, ਡੇਢ ਮਹੀਨਾ ਦਵਾਈ ਦੀ ਲੈ ਕੇ ਫਿਰ ਇਹ ਇਟਲੀ ਜਾ ਰਹੇ ਆ। ਕਿਉਂ ਜੀ, ਕਿੱਦਾਂ ਲੱਗਿਆ ਤੁਹਾਨੂੰ ਮੈਨੂੰ ਮਿਲਣ ਦਾ ਤਜਰਬਾ ਤੁਹਾਡਾ ਕਿਵੇਂ ਰਿਹਾ?
ਹਾਂਜੀ, ਵਧੀਆ ਰਿਹਾ,
ਕਿੰਨਾ ਕੁ ਵਧੀਆ?
ਕਾਫੀ ਵਧੀਆ ਰਹਿ ਗਿਆ।
ਚਲੋ ਠੀਕ ਹੈ, ਗੁਰੂ ਪਾਤਸ਼ਾਹ ਕਿਰਪਾ ਕਰਨਗੇ। ਇੱਕ ਮਿੰਟ, ਇੱਕ ਮਿੰਟ ਪਾ ਦੇ ਯਾਰ, ਇੰਨੀਆਂ ਚੀਕਾਂ ਕਿਉਂ ਮਾਰਦੇ? ਕੀ ਹੋ ਗਿਆ ਹੈ? ਤੁਸੀਂ ਕਹਿੰਦੇ ਗਠੀਆ ਹੈ ਨਹੀਂ ਤੇ ਨਾੜਾਂ ਇਹਦੀਆਂ ਸੁੰਗੜੀਆਂ ਪਈਆਂ।
ਭਾਜੀ, ਏਦਾਂ ਨਾ ਝਟਕੇ ਜਿਹੇ ਲੱਗਦੇ ਤਾਂ।
ਥੋੜ੍ਹਾ ਜਿਹਾ ਵੱਖ ਇੱਧਰ ਹੋ ਜਾਓ, ਥੋੜ੍ਹਾ ਜਿਹਾ ਵੱਖ ਲਓ ਇੱਧਰ। ਚਲੋ ਸਾਹ ਲਓ ਇੱਥੇ ਲੰਮਾ
ਹਾਂਜੀ ਅੰਕਲ ਜੀ, ਠੀਕ ਹੋ?
ਸਾਹ ਲਓ, ਲੰਮਾ ਲੰਮਾ ਸਾਹ ਲਓ, ਸਾਹ ਲਓ ਲੰਮਾ।
ਪਿਆ ਫਰਕ?
ਹੂੰ ਹੂੰ
ਸਰ, ਜਸਵੰਤ ਸਿੰਘ ਦੀ ਦਵਾਈ ਰਿਪੀਟ ਕਰ ਦੇਣੀ ਜਿਨ੍ਹਾਂ ਨੂੰ ਹੁਣ ਦੇਖਿਆ ਸੀ। ਇਹਨਾਂ ਦੀ ਜੀ ਸੀ ਐਚ ਤੇ ਜੀ ਏ ਤੇ ਐਸ ਐਮ ਅੱਠ।
ਐਮ ਦੇ ਦੇ ਉਹੀ ਅੱਠ ਹੀ ਕਰੀ। ਸਾਹ ਲਿਓ ਲੰਮਾ, ਸਾਹ ਲਓ। ਆ ਲਾਈਨ ਜਰਾ ਇਹਦੀ ਥੱਲੇ ਕਰ ਦੇ ਬਸ। ਸਾਹ ਲਓ, ਸਾਹ ਲਓ, ਹੂੰ ਖੋਲੋ ਤਾਂ ਲੱਤ ਨੂੰ, ਖੋਲੋ ਆਪਣੇ ਆਪ, ਖੋਲੋ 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 ਖੋਲੋ। ਹਜੇ ਤਾਂ ਇਹਨੂੰ ਜਿੰਨਾ ਕੁ ਨਾ ਤੇ ਇਹਦੀ ਆਪਾਂ ਕੱਪੜੇ ਲਾ ਕੇ ਮਾਲਿਸ਼ ਕਰ ਸਕਦੇ ਹਾਂ ਤੇ ਨਾ ਹੀ ਤੁਸੀਂ ਐਕਸਰਸਾਈਜ਼ ਕਰਾ ਸਕਦੇ ਹੋ, ਕਿਉਂਕਿ ਇਹ ਤਾਂ ਸਿਆਲ ਦਾ ਆਮ ਬੰਦਾ ਵੀ ਜੁੜੀ ਜਾਂਦਾ, ਇੰਨੀ ਠੰਡ ਆ। ਚੀਕਾਂ ਮਾਰੂਗੇ। ਇਹਨੂੰ ਪੰਦਰਾਂ ਕੁ ਦਿਨ ਆਹ ਦਵਾਈ ਦੋ, ਪੰਦਰਾਂ ਦਿਨ ਨਾਲ ਇਹਦੇ ਵਧੀਆ ਲੰਘ ਜਾਣਗੇ, ਦੋ ਡੇਢ ਦੋ ਮਹੀਨਾ, ਤੇ ਉਹ ਤੋਂ ਬਾਅਦ ਫੇਰ ਲੈ ਕੇ ਆਇਆ ਇਹਨੂੰ ਜੇ ਚਾਲੂ ਕਰਨਾ, ਠੀਕ ਹੈ। ਇਹ ਅਸਲ ਦੇ ਵਿੱਚ ਇਹ ਆ ਵੀ ਇਹਦਾ ਈ ਐਸ ਆਰ ਜ਼ਿਆਦਾ, ਈ ਐਸ ਆਰ ਦੇ ਨਾਲ ਇਹਦੀ ਜੁਆਇੰਟਾਂ ਦੀ ਚਰਬੀ ਜਿਹੜੀ ਆ ਉਹ ਸੁੰਗੜਨ ਲੱਗ ਗਈ ਕਾਫੀ ਜ਼ਿਆਦਾ। ਇਹਦਾ ਜਿਹੜਾ ਓ ਟੀ ਪੀ ਟੀ ਹੈ ਉਹ ਵੀ ਜ਼ਿਆਦਾ ਹੋਊਗਾ। ਮੈਨੂੰ ਐਮ ਆਰ I ਦੀ ਲੋੜ ਨਹੀਂ, ਮੈਂ ਪਹਿਲਾਂ ਇੰਨਾ ਲੈਕਚਰ ਕਰਕੇ ਹਟਿਆ, ਤੁਸੀਂ ਫੇਰ ਐਮ ਆਰ I ਨੂੰ ਮੂਹਰੇ ਕਰਨ ਲੱਗ ਗਏ। ਐਮ ਆਰ I 'ਚ ਕੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸ ਤਾਂ ਚੁੱਕਿਆ ਦੀ ਪਰਿਭਾਸ਼ਾ। ਮੇਰੇ ਆਹ ਹੱਥ ਜਿਹੜੇ ਆ ਮੇਰੇ ਕੰਮ ਕਰਦੇ ਆ, ਮੈਨੂੰ ਪਤਾ, ਮੇਰਾ ਦਿਮਾਗ ਕੰਮ ਕਰਦਾ, ਮੈਨੂੰ ਪਤਾ ਵੀ ਇਹਨੂੰ ਕੀ ਹੋਇਆ, ਸਮਝ ਆ ਗਈ? ਤੇ ਇਹਦਾ ਈ ਐਸ ਆਰ ਕਾਫੀ ਜ਼ਿਆਦਾ, ਓ ਟੀ ਪੀ ਟੀ ਜ਼ਿਆਦਾ, ਉਹਦੇ ਕਾਰਨ ਇਹ ਇਹ ਹਾਲਾਤ ਨੇ ਇਹਦੇ। ਬਾਪੂ ਬੀਬੀ ਗਰਮ ਆ, ਬੀਬੀ ਗਰਮ ਆ ਸੁਭਾਅ ਤੋਂ। ਮੇਰਾ ਸਾਡੀ ਐਕਸਪੀਰੀਅੰਸ ਕਿੱਥੋਂ ਹੋਇਆ ਨਾਮ ਲਿਖਣ ਦਾ ਡਾਕਖਾਨੇ 'ਚ?
ਹੂੰ ਹੂੰ
ਉਹ ਤਰ੍ਹਾਂ ਤਰ੍ਹਾਂ ਦੇ ਮਤਲਬ ਲੈਟਰ ਆਉਂਦੇ ਸੀ, ਉਹਦਾ ਨਾਮ ਲਿਖਿਆ ਹੁੰਦਾ ਸੀ, ਉਹ ਪੜ੍ਹਦੇ ਸੀ। ਕਿੰਨੇ ਦਿਨ ਪਹਿਲਾਂ ਆਏ ਆ?
ਤੁਹਾਡੇ ਕੋਲ ਪੰਦਰਾਂ ਦਿਨ ਪਹਿਲਾਂ ਆਇਆ।
ਪੰਦਰਾਂ ਦਿਨ ਪਹਿਲਾਂ। ਤੇ ਤਿੰਨ ਮਹੀਨਿਆਂ ਤੋਂ ਸੀ ਲੱਤ ਜਮਾ ਭਾਰ ਨਹੀਂ ਚੱਲਦੀ, ਦਰਦ ਹੁੰਦਾ ਸੀ,
ਬਿਲਕੁਲ ਦਰਦ ਹੁੰਦਾ, ਆਹ ਦਰਦ ਹੁੰਦਾ ਚੂਲਾ।
ਤੇ ਹੁਣ ਦਰਦ ਹਟ ਗਿਆ
ਪੰਜਾਹ ਪਰਸੈਂਟ।
ਪੰਜਾਹ ਪਰਸੈਂਟ, ਤੇ ਇਹ ਪੰਜਾਹ ਪਰਸੈਂਟ ਠੀਕ ਹੋ ਗਏ। ਤੇ ਇੰਨੀ ਠੰਡ ਦੇ ਵਿੱਚ ਇੰਨਾ ਕੁ ਬੰਦਾ ਠੀਕ ਹੋ ਜੇ ਇੰਨੇ ਦਿਨਾਂ 'ਚ ਅਸੀਂ ਫਿਰ ਠੀਕ ਹੀ ਆ, ਕਿਉਂਕਿ ਠੰਡ ਪਿੱਛੇ ਹੱਡ ਜਮਾਊ ਠੰਡ ਸੀ ਤੇ ਸਰੀਰ ਨੂੰ ਜਾਮ ਕਰ ਦਿੰਦੀ ਸੀ, ਇੰਨੀ ਠੰਡ ਸੀ, ਇੰਨੀ ਠੰਡ 'ਚ ਇੰਨਾ ਫਰਕ ਪੈ ਗਿਆ। ਕਾ ਠੀਕ ਹੋਣਾ, ਕੋਈ ਗੱਲ ਨਹੀਂ, ਦਵਾਈ ਲਓ, ਕਿਰਪਾ ਕਰਨਗੇ ਗੁਰੂ ਨਾਨਕ ਪਾਤਸ਼ਾਹ।
ਕਿੰਨਾ ਕਿੰਨਾ ਚਿਰ?
ਡੇਢ ਕੁ ਮਹੀਨਾ ਲੈ ਲਓ, ਵਾਧੂ ਹੈ। ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ, ਇਹਦੇ ਤੋਂ ਲੱਕ ਤੋਂ ਤਾਂ ਡੇਢ ਕੁ ਮਹੀਨਾ।
ਵੈਦ ਜੀ, ਆਪਣਾ ਜਿਹੜਾ ਬੇਗੋਵਾਲ ਦਾ ਐਡਰੈਸ ਆ ਉਹ ਦੱਸ ਦਿਓ ਜੀ।
ਐਡਰੈਸ ਮੇਰਾ, ਅਸੀਂ ਆ ਪਧਾਸ ਚੌਂਕ ਦੇ ਲਾਗੇ, ਬੇਗੋਵਾਲ ਪਧਾਸ ਚੌਂਕ, ਮਤਲਬ ਭੁਲੱਥ ਰੋਡ ਦੇ ਉੱਤੇ, ਸੱਜੇ ਪਾਸੇ ਠੇਕਾ ਹੈ, ਖੱਬੇ ਪਾਸੇ ਦੁਕਾਨ ਹੈ, ਤੇ ਸਾਡੇ ਨਾਲ ਫਿਟਨੈਸ ਜਿੰਮ ਹੈ ਇੱਧਰ। ਤੇ ਇੱਥੇ ਅਸੀਂ ਹਰ ਸ਼ਨੀਵਾਰ ਆਉਂਦੇ ਪੰਜ ਦਿਨ। ਮੁੱਲਾਂਪੁਰ ਲਿੰਕ ਰੋਡ, ਮੁੱਲਾਂਪੁਰ ਪਿੰਡ ਵਾਲੇ ਰੋਡ ਨੂੰ ਲਿੰਕ ਰੋਡ ਕਹਿੰਦੇ ਆ, ਜੀਟੀ ਰੋਡ ਤੋਂ ਦੋ ਸੌ ਫੁੱਟ ਅੰਦਰ ਵੜੋਗੇ, ਸੱਜੇ ਪਾਸੇ ਦੁਕਾਨ ਹੈ ਲਿੰਕ ਰੋਡ ਦੇ ਉੱਤੇ, ਤੇ ਸਾਡੇ ਸਾਹਮਣੇ ਬੰਬੇ ਇੰਜੀਨੀਅਰ ਦਾ ਬੋਰਡ ਲੱਗਿਆ ਹੋਇਆ, ਤੇ ਇਧਰ ਸੱਜਾ ਉਹ ਖੱਬੇ ਲੱਗਿਆ, ਤੇ ਖੱਬੇ ਸੱਜੇ ਪਾਸੇ ਸਾਡੀ ਦੁਕਾਨ ਹੈ ਬਾਬਾ ਸ੍ਰੀ ਚੰਦ Desi Dawakhana. ਜੀਟੀ ਰੋਡ ਤੋਂ ਦੋ ਸੌ ਫੁੱਟ ਲਿੰਕ ਰੋਡ ਦੇ ਉੱਤੇ ਅੰਦਰ ਜਾਣਾ ਤੁਸੀਂ, ਤੇ ਬਾਬਾ ਸ੍ਰੀ ਚੰਦ ਦੇਸੀ ਦਵਾਖਾਨੇ ਦਾ ਨਾਮ ਦਾ ਬੋਰਡ ਲੱਗਿਆ ਹੋਇਆ, ਬਾਹਰ ਵੀ ਲੱਗਿਆ ਤੇ ਦੁਕਾਨ ਦੇ ਉੱਪਰ ਵੀ ਲੱਗਿਆ, ਤੇ ਉਹ ਦੇਖ ਕੇ ਬੰਦਾ ਆ ਸਕਦਾ ਹੈ। ਬਾਕੀ ਕੋਈ ਵੀ ਬੰਦਾ ਮੈਨੂੰ ਇਕਿਆਸੀ ਨੌ ਸੌ ਪੰਜਾਹ ਜ਼ੀਰੋ ਜ਼ੀਰੋ ਇੱਕ ਸੌ ਚੁਤਾਲੀ 'ਤੇ ਮੈਸੇਜ ਕਰਦਾ, ਉਹਦੇ ਕੋਲੇ ਐਡਰੈਸ ਔਰ ਲੋਕੇਸ਼ਨ ਆਟੋਮੈਟਿਕ ਹੀ ਪਹੁੰਚ ਜਾਂਦੀ ਹੈ। ਤੇ ਇੱਕ ਉੱਥੇ ਅਸੀਂ ਸੋਮਵਾਰ ਤੋਂ ਲੈ ਕੇ ਸ਼ਨੀ ਸ਼ੁੱਕਰਵਾਰ ਤੱਕ ਪੰਜ ਦਿਨ ਹੁੰਦੇ ਹਾਂ, ਸ਼ਨੀਵਾਰ ਇੱਥੇ ਹੁੰਦੇ ਹਾਂ, ਐਤਵਾਰ ਸਾਡੀ ਛੁੱਟੀ ਹੁੰਦੀ ਹੈ। ਓਕੇ, ਧੰਨਵਾਦ।
ਇਹ ਸਨ ਜਸਵੰਤ ਵੈਦ, ਜਿਨ੍ਹਾਂ ਨੇ ਕਿ ਲਾਈਵ ਤੁਹਾਡੇ ਸਾਹਮਣੇ ਜਿਹੜੇ ਮਰੀਜ਼ ਨੇ ਉਹ ਵੀ ਠੀਕ ਕੀਤੇ ਨੇ ਤੇ ਜਿਨ੍ਹਾਂ ਦਾ ਵੀ ਜਿਹੜਾ ਮਾੜਾ ਮੋਟਾ ਗੈਪ ਸੀਗਾ ਉਹ ਵੀ ਠੀਕ ਕੀਤਾ। ਕੈਮਰਾਮੈਨ ਗੁਰਪ੍ਰੀਤ ਨਾਲ ਮੈਂ ਸੁਖਵੀਰ ਭੰਗੂ, ਬੇਗੋਵਾਲ।